ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ nazool zamin ਕਿਹੜੀ ਹੁੰਦੀ ਹੈ, ਇਸ ਬਾਰੇ ਇਸ ਵੀਡੀਓ 'ਚ ਗੱਲ ਕਰਾਂਗੇ। Hindu succession act 1956 ਦੀ ਧਾਰਾ 29 ਕੀ ਕਹਿੰਦੀ ਹੈ, ਇਸ ਬਾਰੇ ਇਸ ਵੀਡੀਓ 'ਚ ਗੱਲ ਕਰਾਂਗੇ। nazool zamin ਜਿਹੜੀ ਹੁੰਦੀ ਹੈ, ਲਵਾਰਸ ਸੰਪਤੀ ਵੀ ਕਹਿ ਦਿੰਦੇ ਆ ਉਹਨੂੰ, ਇਸ ਦਾ ਮਾਲਕ ਕੌਣ ਹੁੰਦਾ ਹੈ, ਇਸ ਵੀਡੀਓ 'ਚ ਇਹ ਵੀ ਗੱਲ ਕਰਾਂਗੇ। ਕਿਸੇ ਵਿਅਕਤੀ ਦੀ ਜ਼ਮੀਨ ਹੈ ਜਿਹੜੀ ਨਜ਼ੂਲ ਕਦੋਂ ਬਣ ਜਾਂਦੀ ਹੈ, ਇਸ ਬਾਰੇ ਵੀ ਗੱਲ ਕਰਾਂਗੇ। ਗੱਲ ਕਰਦੇ ਹਾਂ nazool zamin ਕੀ ਹੈ। ਇਸ ਨੂੰ lawaris zamin ਵੀ ਕਹਿ ਦਿੰਦੇ ਆ। ਮੰਨ ਲਓ ਕੋਈ ਵਿਅਕਤੀ ਹੈ, ਉਸ ਦੀ ਮੌਤ ਹੋ ਜਾਂਦੀ ਹੈ, ਉਸ ਦਾ ਕੋਈ ਵਾਰਸ ਜਿੰਦਾ ਨਹੀਂ ਹੈਗਾ, ਬਿਨਾਂ ਵਸੀਅਤ ਕੀਤੇ ਉਹਦੀ ਮੌਤ ਹੋ ਜਾਂਦੀ ਹੈ, ਵਾਰਸ ਉਹਦਾ ਕੋਈ ਜਿੰਦਾ ਨਹੀਂ ਹੈਗਾ।
ਉਸ ਦੀ ਜਿਹੜੀ ਪਹਿਲੀ ਸ਼੍ਰੇਣੀ ਵਿੱਚੋਂ ਕੋਈ ਵਿਅਕਤੀ ਜਿੰਦਾ ਨਹੀਂ।
ਪਹਿਲੀ ਸ਼੍ਰੇਣੀ ਦੇ ਵਿੱਚ ਜਿਵੇਂ ਮਾਤਾ ਹੋ ਗਈ, ਵਿਧਵਾ ਹੋ ਗਈ ਉਹਦੀ ਪੁੱਤਰੀ, ਪੁੱਤਰ, ਜੇ ਕੋਈ ਉਹਦਾ ਪਹਿਲਾਂ ਪੁੱਤਰ ਮਰ ਚੁੱਕਿਆ ਉਹਦੀ ਵਿਧਵਾ, ਤੇ ਪਹਿਲਾਂ ਮਰ ਚੁੱਕੇ ਪੁੱਤਰ ਦਾ ਪੁੱਤਰ, ਪੋਤਾ ਮਤਲਬ ਉਹਦਾ ਹੋ ਗਿਆ, ਪਹਿਲਾਂ ਮਰ ਚੁੱਕੇ ਪੁੱਤਰ ਦੀ ਪੁੱਤਰੀ, ਪੋਤੀ ਹੋ ਗਈ, ਮਤਲਬ ਪਹਿਲਾਂ ਮਰ ਚੁੱਕੇ ਪੁੱਤਰ ਦੇ ਪਹਿਲਾਂ ਮਰ ਚੁੱਕੇ ਪੁੱਤਰ ਦੀ ਵਿਧਵਾ, ਪੋਤ ਨੂੰਹ ਹੋ ਗਈ, ਤੇ ਪੜੋਤਾ, ਪੜੋਤੀ, ਦੋਹਤਾ, ਦੋਹਤੀ, ਮਤਲਬ ਪਹਿਲਾਂ ਮਰ ਚੁੱਕੀ ਪੁੱਤਰੀ ਦਾ ਪੁੱਤਰ ਦੋਹਤਾ, ਪਹਿਲਾਂ ਮਰ ਚੁੱਕੀ ਪੁੱਤਰੀ ਦੀ ਪੁੱਤਰੀ ਦੋਹਤੀ, ਇਹਨਾਂ ਚੋਂ ਕੋਈ ਜਿੰਦਾ ਨਹੀਂ। ਉਸ ਤੋਂ ਬਾਅਦ ਦੂਜੀ ਸ਼੍ਰੇਣੀ 'ਚ ਕੋਈ ਜਿੰਦਾ ਨਹੀਂ, ਤੀਜੀ 'ਚ ਵੀ ਕੋਈ ਜਿੰਦਾ ਨਹੀਂ, ਚੌਥੀ ਸ਼੍ਰੇਣੀ ਦੇ ਵਿੱਚ ਵੀ ਕੋਈ ਜਿੰਦਾ ਨਹੀਂ। ਪਹਿਲੀ ਸ਼੍ਰੇਣੀ ਦੇ ਵਿੱਚ ਕਿਹੜੇ-ਕਿਹੜੇ ਵਾਰਸ ਆਉਂਦੇ ਆ, ਇਸ ਤੇ ਮੈਂ ਇੱਕ ਵੀਡੀਓ ਬਣਾਈ ਹੈ, ਤੇ ਦੂਸਰੀ ਸ਼੍ਰੇਣੀ ਦੇ ਵਿੱਚ ਕਿਹੜੇ-ਕਿਹੜੇ ਵਾਰਸ ਆਉਂਦੇ ਆ, ਉਸ ਤੇ ਵੀ ਮੈਂ ਇੱਕ ਵੀਡੀਓ ਬਣਾਈ ਹੈ। ਇਹਨਾਂ ਦਾ ਮੈਂ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਥੱਲੇ ਦੇ ਦੂੰਗਾ, ਤੁਸੀਂ ਉਸ ਤੇ ਕਲਿੱਕ ਕਰਕੇ ਦੇਖ ਸਕਦੇ ਹੋ। ਜਿਵੇਂ ਉਹਦਾ ਕੋਈ ਪਹਿਲੀ ਸ਼੍ਰੇਣੀ 'ਚ ਵੀ ਕੋਈ ਜਿੰਦਾ ਨਹੀਂ, ਦੂਸਰੀ ਸ਼੍ਰੇਣੀ 'ਚ ਵੀ ਕੋਈ ਜਿੰਦਾ ਨਹੀਂ, ਤੀਸਰੀ ਸ਼੍ਰੇਣੀ 'ਚ ਵੀ ਕੋਈ ਜਿੰਦਾ ਨਹੀਂ, ਚੌਥੀ ਸ਼੍ਰੇਣੀ 'ਚ ਵੀ ਕੋਈ ਜਿੰਦਾ ਨਹੀਂ, ਚਾਰਾਂ ਸ਼੍ਰੇਣੀਆਂ ਦੇ ਵਿੱਚੋਂ ਉਹਦਾ ਕੋਈ ਵਾਰਸ ਜਿੰਦਾ ਨਹੀਂ, ਤਾਂ ਉਸ ਦੀ ਜਿਹੜੀ ਜਾਇਦਾਦ ਹੈ, ਉਸ ਜਾਇਦਾਦ ਨੂੰ ਨਜ਼ੂਲ ਕਿਹਾ ਜਾਂਦਾ, ਲਵਾਰਸ ਸੰਪਤੀ ਵੀ ਕਹਿ ਦਿੰਦੇ ਉਹਨੂੰ। ਇਹ ਜਿਹੜੀ property ਹੈ, ਇਸ ਦੀ ਮਾਲਕ ਸਰਕਾਰ ਬਣ ਜਾਂਦੀ ਹੈ। Hindu succession act 1956 ਦੀ ਧਾਰਾ 29
ਦੇ ਤਹਿਤ ਜੇ ਕੋਈ ਉਸ ਦਾ ਕੋਈ ਵਾਰਸ ਪਹਿਲੀ, ਦੂਜੀ, ਤੀਜੀ, ਚੌਥੀ ਸ਼੍ਰੇਣੀ ਵਿੱਚ ਜਿੰਦਾ ਨਹੀਂ ਹੁੰਦਾ, ਤਾਂ ਉਸ ਨੂੰ nazool zamin ਜਾਂ lawaris zamin ਕਿਹਾ ਜਾਂਦਾ। ਇਹ property ਜਿਹੜੀ ਹੈ ਸਰਕਾਰ ਦੇ ਨਾਂ ਤਬਦੀਲ ਹੋ ਜਾਂਦੀ ਹੈ।
ਇਸੇ ਤਰ੍ਹਾਂ ਕੋਈ ਹਿੰਦੂ ਇਸਤਰੀ ਹੈ ਜੋ ਬਿਨਾਂ ਵਸੀਅਤ ਕੀਤੇ ਉਸ ਦੀ ਮੌਤ ਹੋ ਜਾਂਦੀ ਹੈ, ਉਹਦਾ ਵੀ ਕੋਈ ਵਾਰਸ ਜਿੰਦਾ ਨਹੀਂ, ਕਿਸੇ ਵੀ ਸ਼੍ਰੇਣੀ ਦੇ ਵਿੱਚ ਕੋਈ ਜਿੰਦਾ ਨਹੀਂ, ਤਾਂ ਉਸ ਦੀ property ਦੀ ਮਾਲਕ ਵੀ ਸਰਕਾਰ ਹੋ ਜਾਂਦੀ ਹੈ। ਪਹਿਲੀ ਸ਼੍ਰੇਣੀ ਦੇ ਵਿੱਚ ਕਿਹੜੇ-ਕਿਹੜੇ ਵਾਰਸ ਆਉਂਦੇ ਆ, ਇਸ ਬਾਰੇ ਡਿਟੇਲ ਦੇ ਵਿੱਚ ਇੱਕ ਵੀਡੀਓ ਪਹਿਲਾਂ ਮੈਂ ਬਣਾਈ ਹੈ। ਇਹਨਾਂ ਦਾ ਮੈਂ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਥੱਲੇ ਦੇ ਦੂੰਗਾ, ਤੁਸੀਂ ਉਸ ਤੇ ਕਲਿੱਕ ਕਰਕੇ ਦੇਖ ਸਕਦੇ ਹੋ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।